ਅਸੀਂ ਆਪਣੀਆਂ ਸਮਰੱਥਾਵਾਂ ਅਤੇ ਸਰੋਤਾਂ ਦਾ ਉਪਯੋਗ ਰਾਸ਼ਟਰ ਦੇ ਵਿਕਾਸ
ਨਮਸਕਾਰ, ਮੈਂ ਕੈਡਿਟ ਸਤਕਾਰ ਕੌਰ, NCC 22 Punjab battalion NCC और स्कूल PM Shri केंद्रीय विद्यालय BSF शिकार से हूँ। आज हम यहाँ 150th birthday ceremony of Sardar Vallabh Bhai Patel.
ਅੱਜ ਦਾ ਜੋ ਸਾਡਾ ਯੁਵਾ ਮਾਮਲੇ ਤੇ ਖੇਡ ਮੰਤਰਾਲੇ ਦਾ, ਮੇਰਾ ਯੁਵਾ ਭਾਰਤ ਗੁਰਦਾਸਪੁਰ ਦਾ ਸਰਦਾਰ ਵਲੱਭ ਭਾਈ ਪਟੇਲ ਜੀ ਦੀ 150ਵੀਂ ਜਯੰਤੀ ਦੇ ਮੌਕੇ ਤੇ ਦੂਸਰੀ ਪਦਯਾਤਰਾ ਦਾ ਇੱਥੇ ਪ੍ਰੋਗਰਾਮ ਹੋ ਰਿਹਾ ਹੈ, ਜੋ ਕਿ ਡੇਰਾ ਬਾਬਾ ਨਾਨਕ ਕੋਰੀਡੋਰ ਕਰਤਾਰਪੁਰ ਸਾਹਿਬ ਵਿਖੇ ਹੋਇਆ ਸੀਗਾ। ਅੱਜ ਦੇ ਇਸ ਪ੍ਰੋਗਰਾਮ ਵਿੱਚ ਬੱਚਿਆਂ ਨੇ ਆਪਣਾ ਫਿਰ ਤੋਂ ਸਰਦਾਰ ਵਲੱਭ ਭਾਈ ਪਟੇਲ ਜੀ ਦੇ ਲੌਹ ਪੁਰਸ਼ ਜੀ ਦੇ ਜੋ ਉਹਨਾਂ ਦਾ ਇੱਕ ਨਾਅਰਾ ਸੀਗਾ ਕਿ ਅਖੰਡਤਾ ਵਿੱਚ ਏਕਤਾ, ਸਾਡਾ ਭਾਰਤ ਦੇਸ਼ ਇੱਕ ਹੈ, ਭਾਵੇਂ ਅਸੀਂ ਅਲੱਗ-ਅਲੱਗ ਧਰਮਾਂ ਤੋਂ ਆਉਂਦੇ ਹਾਂ, ਅਲੱਗ-ਅਲੱਗ ਜਾਤੀਆਂ ਤੋਂ ਆਉਂਦੇ ਹਾਂ, ਅਲੱਗ-ਅਲੱਗ ਕਸਬਿਆਂ ਤੋਂ ਆਉਂਦੇ ਹਾਂ, ਬਟ ਫਿਰ ਵੀ ਅਸੀਂ ਇੱਕ ਭਾਰਤ ਦੇ ਨਾਗਰਿਕ ਹਾਂ। ਅਤੇ ਇਸੇ ਹੀ ਨਾਅਰੇ ਨੂੰ ਪ੍ਰਮੁੱਖ ਰੱਖਦੇ ਹੋਏ ਅੱਜ ਇਸ ਪੈਦਲ ਯਾਤਰਾ ਵਿੱਚ ਬੱਚਿਆਂ ਨੇ ਆਪਣੇ ਭਾਰਤ ਦੇਸ਼ ਨੂੰ ਵਿਕਸਿਤ ਦੇਸ਼ ਬਣਾਉਣ ਦਾ ਆਪਣਾ ਪ੍ਰਣ ਲਿੱਤਾ।
ਭਾਜਪਾ ਗੁਰਦਾਸਪੁਰ, ਮੇਰੇ ਨਾਲ ਪੰਡਤ ਰਾਜੂ ਜੀ ਤੇ ਇਸ ਪ੍ਰੋਗਰਾਮ ਦੇ ਇੰਚਾਰਜ ਬਲਵਿੰਦਰ ਬਿੱਟੂ ਜੀ ਤੇ ਸਾਡੇ ਮੰਡਲ ਪ੍ਰਧਾਨ ਡੇਰਾ ਬਾਬਾ ਨਾਨਕ ਜੀ ਵੀ ਨਾਲ ਮੌਜੂਦ ਨੇ। ਅੱਜ ਆਪਾਂ ਕੋਰੀਡੋਰ ਡੇਰਾ ਬਾਬਾ ਨਾਨਕ ਵਿਖੇ ਪਹੁੰਚੇ ਆ ਤੇ ਵਲੱਭ ਭਾਈ ਪਟੇਲ ਜੀ ਦੀ ਜੋ ਯਾਦ ਦੇ ਵਿੱਚ 150ਵੀਂ ਜਯੰਤੀ ਦੇ ਸਬੰਧ ਵਿੱਚ ਅੱਜ ਵੱਖ-ਵੱਖ ਸਕੂਲਾਂ ਵੱਲੋਂ ਤੇ ਵੱਖ-ਵੱਖ ਮਤਲਬ ਅਦਾਰਿਆਂ ਵੱਲੋਂ ਇੱਕ ਮਤਲਬ ਪੈਦਲ ਮਾਰਚ ਜਿਹੜੀ ਕੱਢੀ ਜਾ ਰਹੀ ਆ, ਉਹਨਾਂ ਨੂੰ ਯਾਦ ਕਰਦਿਆਂ ਇਹ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ। ਤੇ ਜੇ ਕਰਕੇ ਇਹ ਵੱਲਭ ਭਾਈ ਪਟੇਲ ਜੀ ਨੇ ਜਿਹੜਾ ਦੇਸ਼ ਨੂੰ ਇਕਜੁੱਟ ਕਰਨ ਵਾਸਤੇ ਜੋ ਆਪਣਾ ਯੋਗਦਾਨ ਪਾਇਆ, ਉਹ ਬਹੁਤ ਸ਼ਲਾਘਾਯੋਗ ਆ ਤੇ ਮੈਂ ਸਦਾ ਇਹਨਾਂ ਦਾ ਨਮਨ ਕਰਦਾ ਜੀ।
ਇਕੱਠੇ ਹੋਏ ਆ ਇੱਕ ਖਾਸ ਮੌਕੇ ਤੇ ਅੱਜ ਜਿਹੜੀ ਹੈ ਵੱਲਭ ਭਾਈ ਪਟੇਲ ਨੇ, ਜਿਹੜੇ ਸਾਡੇ ਭਾਰਤ ਦੇ ਪਹਿਲੇ ਜਿਹੜੇ ਗ੍ਰਹਿ ਮੰਤਰੀ ਸੀ, ਉਹਨਾਂ ਦੀ ਜਿਹੜੀ 150 ਜਯੰਤੀ ਹੈ, ਉਹਨੂੰ ਆਪਾਂ ਮਨਾ ਰਹੇ ਹਾਂ। ਤੇ ਇਸ ਮੌਕੇ ਤੇ ਇੱਕ ਜਿਹੜੀ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਹੈ, ਯੂਨਿਟੀ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਇਹ ਯੂਨਿਟੀ ਮਾਰਚ ਦਾ ਮੰਤਵ ਇਹ ਹੈ ਕਿ ਜਿਹੜਾ ਭਾਰਤ ਨੂੰ ਜਿਹੜਾ ਆਤਮ ਨਿਰਭਰ ਜਿਹੜਾ ਉਹ ਬਣਾਉਣਾ, ਉਸ ਦਿਸ਼ਾ ਵਿੱਚ ਇੱਕ ਕਦਮ ਹੈ। ਬੱਚਿਆਂ ਦੇ ਵਿੱਚ ਇੰਬਾਈਬ ਕਰਨੀ ਇਹ ਵੈਲਿਊਜ਼ ਕਿ ਭਾਰਤ ਜਿਹੜਾ ਹੈ ਉਹ ਵਿਲੱਖਣ ਆ, ਅਸੀਂ ਅਲੱਗ-ਅਲੱਗ ਜਾਤ ਧਰਮਾਂ ਤੇ ਅਲੱਗ-ਅਲੱਗ ਖਿੱਤਿਆਂ ਵਿੱਚ ਰਹਿੰਦੇ ਆ, ਇਹਨਾਂ ਦੇ ਬਾਵਜੂਦ ਵੀ ਅਸੀਂ ਜਿਹੜਾ ਉਹ ਇੱਕ ਇੱਕ ਹੋ ਕੇ ਰਹਿਣਾ ਤਾਂ ਕਿ ਭਾਰਤ ਜਿਹੜਾ ਹੈ ਉਹ ਏਕਤਾ ਦੇ ਸੂਤਰ ਦੇ ਵਿੱਚ ਜਿਹੜਾ ਉਹ ਪਰੋਇਆ ਰਹੇ। ਤੋਂ ਇਸ ਤੋਂ ਇਲਾਵਾ ਵੱਲਭ ਭਾਈ ਪਟੇਲ ਜੀ ਦੇ ਦੱਸੇ ਹੋਏ ਮਾਰਗ ਤੇ ਬੱਚਿਆਂ ਨੂੰ ਜਾਣੂ ਕਰਾਉਣਾ ਕਿ ਉਵੇਂ ਉਹਨਾਂ ਨੇ ਕਿਵੇਂ ਆਜ਼ਾਦੀ ਤੋਂ ਬਾਅਦ ਜਿਹੜਾ ਭਾਰਤ 512 ਰਿਆਸਤਾਂ ਵਿੱਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣੇ ਦ੍ਰਿੜ ਇਰਾਦੇ ਨਾਲ 512 ਰਿਆਸਤਾਂ ਨੂੰ ਭਾਰਤ ਵਿੱਚ ਜਿਹੜਾ ਉਹ ਮਿਲਾਇਆ ਹੈ। ਧੰਨਵਾਦ ਜੀ।
ਠੀਕ। ਡੀਸੀ ਗੁਰਦਾਸਪੁਰ ਦੇ ਇਨੀਸ਼ੀਏਟਿਵ ਤੇ ਅੱਜ ਇੱਥੇ 150ਵਾਂ ਦਿਹਾੜਾ ਮਨਾਇਆ ਗਿਆ ਸਰਦਾਰ ਵੱਲਭ ਭਾਈ ਪਟੇਲ ਜੀ ਦਾ, ਜਿਨ੍ਹਾਂ ਨੂੰ ਅਸੀਂ ਲੋਹ ਪੁਰਸ਼ ਵੀ ਕਹਿੰਦੇ ਆ। Unity in diversity ਅੱਜ ਦਾ ਥੀਮ ਹੈ ਤੇ ਇਹ ਜਿਹੜਾ ਕਾਰਜਕ੍ਰਮ ਹੈ, Ministry of Youth and Sports ਦੇ ਰਾਹੀਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਇੱਥੇ ਅੱਜ ਵੱਖ-ਵੱਖ ਸਕੂਲਾਂ ਤੋਂ ਬੱਚੇ ਆ ਕੇ ਇਸ ਪੈਦਲ ਮਾਰਚ ਦੇ ਵਿੱਚ ਭਾਗ ਲੈ ਰਹੇ ਹੈ ਔਰ ਅੱਜ ਬੱਚਿਆਂ ਨੂੰ ਸਹੁੰ ਵੀ ਚੁਕਾਈ ਗਈ ਕਿ ਆਪਣੀ ਦੇਸ਼ ਨੂੰ ਆਤਮ ਨਿਰਭਰ ਬਣਾਉਣ ਲਈ ਔਰ ਨਸ਼ਾ ਮੁਕਤ ਰੱਖਣ ਲਈ ਸਾਨੂੰ ਪੂਰੇ ਯਤਨ ਕਰਨੇ ਚਾਹੀਦੇ ਹੈ ਔਰ ਨਾਲ ਹੀ ਦੇਸ਼ ਨੂੰ ਸਾਫ਼ ਸੁਥਰਾ ਔਰ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣ ਲਈ ਸਾਰਿਆਂ ਨੂੰ ਸੰਦੇਸ਼ ਦਿੱਤਾ ਗਿਆ ਹੈ। ਅੱਜ ਇੱਥੇ ਸਾਰੇ stake holder, BSF, district administration, LPI ਦੇ ਸਾਰੇ ਆਫੀਸਰਸ ਇੱਥੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਔਰ ਬੱਚਿਆਂ ਦੇ ਪੈਦਲ ਮਾਰਚ ਲਈ ਇੱਥੇ ਐਂਬੂਲੈਂਸ ਦੀ ਵਿਵਸਥਾ ਵੀ ਕੀਤੀ ਗਈ ਹੈ ਔਰ ਫਾਇਰ ਟੈਂਡਰ ਦੀ ਵਿਵਸਥਾ ਵੀ ਕੀਤੀ ਗਈ ਹੈ ਤਾਂ ਕਿ ਕਿਸੇ ਬੱਚੇ ਨੂੰ ਨੁਕਸਾਨ ਨਾ ਪਹੁੰਚੇ। ਸਾਡਾ ਇਹੋ ਹੀ ਸੰਦੇਸ਼ ਹੈ ਕਿ ਸਾਨੂੰ ਆਪਣੇ ਦੇਸ਼ ਨਾਲ ਪਿਆਰ ਕਰਨਾ ਚਾਹੀਦਾ ਹੈ ਔਰ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਅਕਸ਼ੁੰਨ ਰੱਖਣਾ ਚਾਹੀਦਾ ਹੈ। ਇਹ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹਾਂ।